ਮੇਰੀਓ ਪਿਆਰਿਓ ਭੈਣੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ Arsh Collections ਤੋਂ ਸ਼ਰਾਰਿਆਂ ਦੀ ਤਰ੍ਹਾਂ ਲਹਿੰਗੇ ਵੀ ਤੁਹਾਨੂੰ ਦੇਣ ਜਾ ਰਹੇ ਹਾਂ ਉਸ ਰੇਟ ਤੇ, ਜਿਹੜਾ ਰੇਟ ਤੁਹਾਨੂੰ ਕਿਰਾਏ ਤੋਂ ਮਿਲੇਗਾ ਉਸ ਤੋਂ ਵੀ ਘੱਟ। ਮਤਲਬ ਕਿ ਜਿਸ ਰੇਟ ਤੇ ਤੁਸੀਂ ਵਿਆਹ ਸ਼ਾਦੀ ਲਈ ਕਿਰਾਏ ਤੇ ਲਓਗੇ ਲਹਿੰਗੇ, ਉਸ ਤੋਂ ਵੀ ਘੱਟ ਰੇਟ ਤੇ ਦੇਣ ਜਾ ਰਹੇ ਹਾਂ ਤੁਹਾਨੂੰ ਪਿਆਰੇ ਪਿਆਰੇ ਲਹਿੰਗੇ, ਪਿਆਰੇ ਪਿਆਰੇ ਕਲਰ। ਇਹਨਾਂ ਦਾ ਰੇਟ ਸੁਣਨ ਲਈ ਹੋਵੋਗੇ ਬੇਤਾਬ, ਤਾਂ ਰੇਟ ਹੈ ਇਹਨਾਂ ਦਾ ਸਿਰਫ 2 ਤੋਂ 3000 ਦੇ ਵਿੱਚ। ਜੀ ਹਾਂ, ਹੈਰਾਨ ਹੋ ਗਏ ਨਾ? ਸਿਰਫ 2 ਤੋਂ 3000 ਦੇ ਵਿੱਚ। ਆਓ, ਪਾਓ ਤੇ ਘਰ ਲੈ ਜਾਓ ਹਮੇਸ਼ਾ ਲਈ ਆਪਣਾ ਲਹਿੰਗਾ। ਆਉਣਾ ਹੈ Arsh Collection, bank road, ਮਸੀਤ ਵਾਲਾ ਪਾਸਾ, ਸ੍ਰੀ Muktsar ਸਾਹਿਬ, ਤੇ ਆ ਕੇ ਦੇਖੋਗੇ ਕਿ ਕਿੰਨੇ ਘੱਟ ਨੇ ਸਾਡੇ ਰੇਟ ਮਾਰਕੀਟ ਨਾਲੋਂ। ਧੰਨਵਾਦ, thank you, Sat Sri Akal.